ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਨਵੀਂ ਵੀਡੀਓ ਦੇਖ ਰਹੇ ਹੋ ਜੀ, ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ 'ਚ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਮੈਂ ਉਮੀਦ ਕਰੂੰਗਾ ਮਸ਼ੀਨਰੀਆਂ ਤੁਹਾਨੂੰ ਸਾਰੀਆਂ ਪਸੰਦ ਆਉਣਗੀਆਂ ਤੇ ਕੱਲੀ ਕੱਲੀ ਜਿਹੜੀ ਆਪਾਂ ਮਸ਼ੀਨਰੀ ਲਿਆਂਦੀ ਹੈ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ, ਲੱਭ ਕੇ ਲਿਆਂਦੀ ਹੈ ਕੱਲੀ ਕੱਲੀ ਮਸ਼ੀਨਰੀ। ਤੇ ਗੱਲਬਾਤ ਕਰਦੇ ਹਾਂ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ 'ਚੋਂ ਕਿਸੇ ਵੀ ਤਰ੍ਹਾਂ ਦੀ, ਚਾਹੇ ਕੋਠੀ ਦੀ ਹੈ, ਚਾਹੇ ਕੋਈ ਗੱਡੀ ਦੀ ਹੈ, ਮੋਟਰਸਾਈਕਲ ਦੀ ਹੈ, ਛੋਟੇ ਹਾਥੀ ਦੀ ਹੈ, ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜ ਦਿਆ ਕਰੋ ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ। ਨੰਬਰ ਆਪਣਾ ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ। ਪਹਿਲੀ ਗੱਡੀ ਦੀ ਆਪਾਂ ਹੁਣ ਗੱਲਬਾਤ ਕਰਨ ਚੱਲੇ ਹਾਂ। ਪਹਿਲੀ ਗੱਡੀ ਵਰਨਾ ਐਸ ਐਕਸ ਗਿਆਰਾਂ ਬਾਰਾਂ ਮਾਡਲ ਪਹੁੰਚੀ ਹੈ ਜੀ। ਫਸਟ ਓਨਰ ਗੱਡੀ ਹੈ, ਕੰਡੀਸ਼ਨ ਗੱਡੀ ਦੀ ਆ ਲੁੱਕ ਹੈ ਜੀ। ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਚਾਰੇ ਪਾਸੋਂ ਚੱਲ ਰਹੀਆਂ, ਨਾ ਤਾਂ ਗੱਡੀ ਕੋਈ ਕਿਸੇ ਪਾਸੋਂ ਐਕਸੀਡੈਂਟ ਹੋਈ ਹੈ, ਨਾ ਕੋਈ ਡੈਮੇਜ, ਕੋਈ ਲੱਗੀ, ਕੋਈ ਸਕ੍ਰੈਚ ਗੱਡੀ ਤੇ ਕੁਝ ਨਹੀਂ ਹੈਗਾ। ਬਹੁਤ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਫਿਰੋਜ਼ਪੁਰ ਗੱਡੀ ਤੁਹਾਨੂੰ ਮਿਲ ਜੂਗੀ। ਰੇਟ ਦੀ ਆਪਾਂ ਗੱਲ ਕਰੀਏ ਤਾਂ ਦੋ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਗੱਡੀ ਦੀ ਪਹੁੰਚੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਗੱਡੀ ਮਾਲਕ ਨੇ ਬੰਪਰ ਟੂ ਬੰਪਰ ਓਰੀਜਨਲ ਦੱਸੀ ਹੈ, ਬਾਕੀ ਤੁਸੀਂ ਜਾ ਕੇ ਦੇਖ ਲਓ। ਗੱਡੀ ਦਿੱਲੀ ਨੰਬਰ ਜ਼ਰੂਰ ਹੈ, ਪਰ ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਜੀ। ਕਿਵੇਂ ਕੁਛ ਹੋਊਗਾ ਜੀ ਐਨ ਓ ਸੀ ਵਗੈਰਾ ਦਾ, ਤੇ ਉਹ ਤੁਸੀਂ ਮਾਲਕ ਤੋਂ ਕਨਫਰਮ ਕਰ ਲਿਓ। ਮਾਲਕ ਨੇ ਜੋ ਕੁਝ ਦੱਸਿਆ ਉਹ ਤੁਹਾਨੂੰ ਮੈਂ ਦੱਸਤਾ ਜੀ। ਗੱਡੀ ਕੁੱਲ ਨੱਬੇ ਕੁ ਹਜ਼ਾਰ ਚੱਲੀ ਹੋਈ ਹੈ। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਫਸਟ ਓਨਰ ਗੱਡੀ ਹੈ ਜੀ। ਨੰਬਰ ਬਾਈ ਦਾ ਚੁਰਾਨਵੇਂ ਸੱਤ ਸੌ ਤਿਰਾਸੀ ਅਠਾਸੀ ਅੱਠ ਸੌ ਛਿਹੱਤਰ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਾਂ ਕਰੋਲਾ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਕਰੋਲਾ ਗੱਡੀ ਹੈ, ਦੋ ਹਜ਼ਾਰ ਛੇ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਗੱਡੀ ਖੜੀ ਹੈ ਅੰਮ੍ਰਿਤਸਰ ਏਰੀਏ 'ਚ ਤੇ ਗੱਡੀ ਅਰਜੈਂਟ ਸੇਲ ਕਰਨੀ ਹੈ ਜੀ, ਪੈਸਿਆਂ ਦੀ ਲੋੜ ਹੈ, ਛੇਤੀ ਤੋਂ ਛੇਤੀ ਵੇਚਣੀ ਆ। ਗੱਡੀ ਦੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ। ਗੱਡੀ ਮਾਲਕ ਨੇ ਦੱਸਿਆ ਵੀ ਬਹੁਤ ਵਧੀਆ ਗੱਡੀ ਹੈ, ਚਲਾਉਣ 'ਚ ਇੱਕ ਨੰਬਰ ਹੈ, ਇੰਜਣ ਗੇਅਰ ਬਿਲਕੁਲ ਸਾਇਲੈਂਟ ਹੈ। ਰੇਟ ਮਾਲਕ ਨੇ ਮੰਗਿਆ ਪਚਾਨਵੇਂ ਹਜ਼ਾਰ। ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਅੰਮ੍ਰਿਤਸਰ ਤੁਹਾਨੂੰ ਗੱਡੀ ਮਿਲ ਜੂਗੀ। ਕਰੋਲਾ ਗੱਡੀ ਆ। ਅੰਦਰੋਂ ਜੇ ਗੱਲ ਕਰੀਏ ਤਾਂ ਮਾਲਕ ਨੇ ਸਾਰਾ ਕੁਝ ਦੱਸਿਆ ਵੀ ਮੈਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ, ਸੀਟ ਕਵਰ ਆਪਾਂ ਨੂੰ ਵਧੀਆ ਮਿਲ ਜਾਣਗੇ, ਟੋਟਲ ਆਪਾਂ ਨੂੰ ਸਾਰਾ ਕੁਝ ਵਧੀਆ ਮਿਲ ਜੂਗਾ। ਬਾਕੀ ਤੁਸੀਂ ਜਾ ਕੇ ਦੇਖ ਲਓ, ਜਾ ਕੇ ਜਦੋਂ ਦੇਖੋਗੇ ਇਹਨਾਂ ਦੇ ਏਰੀਆ 'ਚ ਘਰੇ ਤੁਹਾਨੂੰ ਗੱਡੀ ਮਿਲੂਗੀ। ਸਟਾਰਟ ਕਰਕੇ ਦੇਖੋਗੇ, ਕਾਗਜ਼ ਪੱਤਰ ਦੇਖੋਗੇ, ਸਾਰਾ ਕੁਝ ਦੇਖੋਗੇ ਤੇ ਮੌਕੇ ਦੀ ਗੱਲ ਕੁਝ ਹੋਰ ਹੁੰਦੀ ਹੈ ਜੀ। ਰੇਟ ਵੀ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਕਿਸੇ ਨੇ ਕੋਈ ਗੱਲ ਕਰਨੀ ਹੈ ਪਹਿਲਾਂ ਮਾਲਕ ਨਾਲ ਤੁਸੀਂ ਗੱਲ ਵੀ ਕਰ ਲਿਓ। ਨੰਬਰ ਬਾਈ ਦਾ ਇਕਿਆਸੀ ਨੌ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ ਆਹ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈਗੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮੋਟਰਸਾਈਕਲ ਇੱਕ ਪਹੁੰਚਿਆਗਾ। ਮੋਟਰਸਾਈਕਲ ਆਪਣੇ ਕੋਲੇ ਪਹੁੰਚਿਆਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪੂਰਾ ਮੋਡੀਫਾਈ ਕੀਤਾ ਹੋਇਆ ਜੀ। ਪੂਰਾ ਮੋਡੀਫਾਈ ਮੋਟਰਸਾਈਕਲ ਆਪਾਂ ਨੂੰ ਮਿਲੂਗਾ ਜੀ। ਬਾਕਸਰ ਮੋਟਰਸਾਈਕਲ ਆ, ਪੰਜਾਹ ਹਜ਼ਾਰ ਡਿਮਾਂਡ ਇਹਨਾਂ ਨੇ ਦੱਸੀ ਆ।
ਤੇ ਨਵੇਂ ਟਾਇਰ ਨੇ, ਪੂਰਾ ਮੋਡੀਫਾਈ ਹੋਇਆ, ਇੱਕ ਮਾਡਲ ਹੈ। ਐਡਰੈਸ ਇਹਨਾਂ ਨੇ ਦੱਸਿਆ ਮਾਨਸਾ ਪੰਜਾਬ। ਕਿਸੇ ਨੇ ਜਾ ਕੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣਾ ਹੋਵੇ, ਕਿਸੇ ਨੇ ਸਟਾਰਟ ਕਰਕੇ ਦੇਖਣਾ, ਕਿਸੇ ਨੇ ਟਰਾਈ ਲੈਣੀ ਹੈ, ਤੁਸੀਂ ਜਾ ਕੇ ਦੇਖ ਲਿਓ ਜੀ। ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਬਾਕੀ ਮਾਲਕ ਨੇ ਸਾਰਾ ਕੁਝ ਦੱਸਿਆ ਹੀ ਹੈ, ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਗਿਆ ਹੋਊਗਾ ਜੀ। ਵਧੀਆ ਮੋਟਰਸਾਈਕਲ ਹੈ, ਸੋਹਣਾ ਮੋਟਰਸਾਈਕਲ ਹੈ ਜੀ। ਤੇ ਪੰਜਾਹ ਹਜ਼ਾਰ ਡਿਮਾਂਡ ਕਹੀ ਹੈ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਜਿਨ੍ਹਾਂ ਦਾ ਮੋਟਰਸਾਈਕਲ ਹੈ ਉਹਨਾਂ ਦਾ ਨੰਬਰ ਆ ਉਨਾਸੀ ਸੱਤ ਸੌ ਪੈਂਤੀ ਜ਼ੀਰੋ ਬਿਆਸੀ ਸੱਤਰ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਇੱਕ ਤੁਹਾਡੇ ਖਾਤਰ ਸਵਿਫਟ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੀਆਂ ਫੋਟੋਆਂ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਗੱਡੀ ਹੈ ਜੀ ਤੇ ਬਹੁਤ ਵਧੀਆ ਇਹਨਾਂ ਨੇ ਚਲਾਈ ਹੋਈ ਹੈ ਤੇ ਬਹੁਤ ਜ਼ਿਆਦਾ ਵਧੀਆ ਮਾਲਕ ਨੇ ਗੱਡੀ ਰੱਖੀ ਹੋਈ ਹੈ। ਸ਼ੌਂਕੀਆ ਜਿਹੜੇ ਮਾਲਕ ਨੇ ਉਹ ਪੂਰੇ ਸ਼ੌਂਕੀਆ ਨੇ ਜੀ, ਸ਼ੌਕੀਨ ਨੇ ਪੂਰੇ ਗੱਡੀ ਦੇ। ਟਾਇਰਾਂ 'ਚ ਅਲਾਈ ਬਹੁਤ ਸੋਹਣੇ ਲੱਗੇ ਹੋਏ ਨੇ ਤੇ ਸਾਰਾ ਕੁਝ ਦੇਖੋ ਜੀ, ਰਮਿੰਗ ਰੂਮਿੰਗ ਪੂਰੀ ਕਰਵਾਈ ਹੋਈ ਹੈ। ਇੱਕ ਆਪ ਨੂੰ ਝਰੀਟ ਵੀ ਇੱਕ ਵੀ ਕਮੀ ਗੱਡੀ 'ਚ ਨਹੀਂ ਮਿਲਣੀ। ਤੇ ਮਾਡਲ ਦੀ ਗੱਲ ਕਰੀਏ, ਉੱਨੀ ਮਾਡਲ ਗੱਡੀ ਹੈ, ਡਿਜ਼ਾਇਰ ਵੀ ਡੀ ਆਈ ਗੱਡੀ ਹੈ, ਫਸਟ ਓਨਰ ਹੈ ਜੀ। ਇੱਕ ਹੱਥ ਗੱਡੀ ਚੱਲ ਰਹੀ ਹੈ, ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਗੱਡੀ ਫਿਰੋਜ਼ਪੁਰ ਖੜੀ ਹੈ ਤੇ ਡਿਮਾਂਡ ਦੀ ਗੱਲ ਕਰੀਏ ਤਾਂ ਸੱਤ ਲੱਖ ਤੇ ਵੀਹ ਹਜ਼ਾਰ ਰੁਪਿਆ ਇਹਨਾਂ ਨੇ ਡਿਮਾਂਡ ਆਖੀ ਹੈ। ਬਾਕੀ ਗੱਡੀ ਦੀਆਂ ਫੋਟੋਆਂ ਚੈੱਕ ਕਰ ਲਓ ਤੁਸੀਂ ਅੰਦਰ ਬਾਹਰੋਂ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮਤਲਬ ਕਿ ਸੋਹਣੀ ਗੱਡੀ ਹੈ, ਜਿਵੇਂ ਕਿ ਸੀਟ ਕਵਰ ਦੇਖ ਲਓ, ਮੈਟਿੰਗ ਦੇਖ ਲਓ, ਹਰ ਚੀਜ਼ ਦੇਖ ਲਓ, ਬਹੁਤ ਵਧੀਆ ਮੇਨਟੇਨ ਕੀਤੀ ਹੋਈ ਹੈ। ਤੇ ਗੱਡੀ 'ਚ ਆਪਾਂ ਨੂੰ ਇੱਕ ਕਮੀ ਵੀ ਨਹੀਂ ਮਿਲਣੀ ਤੇ ਨਾ ਹੀ ਆਪਾਂ ਨੂੰ ਕੋਈ ਇੱਕ ਵੀ ਕੰਮ ਕਰਵਾਉਣ ਦੀ ਲੋੜ ਹੈ। ਮਾਲਕ ਕਹਿੰਦੇ ਟੋਟਲ ਸਾਰਾ ਕੰਮ ਕਰਵਾ ਰੱਖਿਆਗਾ। ਤੇ ਫਿਰੋਜ਼ਪੁਰ ਜਾ ਕੇ ਦੇਖ ਸਕਦੇ ਹੋ, ਸੱਤ ਲੱਖ ਵੀਹ ਹਜ਼ਾਰ ਰੁਪਇਆ ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਇਕਾਨਵੇਂ ਛੇ ਸੌ ਤਿਰਾਸੀ ਚਾਰ ਜ਼ੀਰੋ ਨੌ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਹਾਨੂੰ ਇਸੇ ਨੰਬਰ ਤੇ ਮਤਲਬ ਕਿ ਫੋਨ ਕਰ ਲਿਓ, ਜਿਹੜੀ ਵੀ ਜਾਣਕਾਰੀ ਲੈਣੀ ਹੈ, ਕੁਝ ਪੁੱਛਣਾ, ਤੁਹਾਡੀ ਗੱਲ ਸਾਰੀ ਹੋ ਜਾਊਗੀ। ਬਾਕੀ ਮਸ਼ੀਨਰੀਆਂ ਦੀ ਗੱਲ ਤਾਂ ਚਲੋ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ, ਬੋਲਟ ਵੀ ਹੈ ਜੀ ਅੱਗੇ ਤੇ ਹੋਰ ਵੀ ਗੱਡੀਆਂ ਨੇ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ ਹੈ, ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੁਝ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ ਬਣਾ ਕੇ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਤੋਂ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ। ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ ਹੀ।
ਤੇ ਵੀਡੀਓ ਵਧੀਆ ਲੱਗ ਰਹੀ ਹੈ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ ਤਾਂ ਵੀਡੀਓ ਨੂੰ ਸਾਰੇ ਤੁਸੀਂ ਲਾਈਕ ਵੀ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ ਤੇ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਬੁਲਟ ਦੀ। ਬੁਲਟ ਆਪਣੇ ਕੋਲੇ ਪੰਜਾਬ ਨੰਬਰ ਪਹੁੰਚਿਆਗਾ, ਪਠਾਨਕੋਟ ਨੰਬਰ ਹੈ ਜੀ ਤੇ ਹੁਸ਼ਿਆਰਪੁਰ ਏਰੀਏ 'ਚ ਖੜ੍ਹਾ ਹੈਗਾ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਹੈ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਇਸ ਬੁਲਟ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬੁਲਟ ਦੀਆਂ ਫੋਟੋਆਂ ਇਹਨਾਂ ਨੇ ਬਹੁਤ ਵਧੀਆ ਖਿੱਚ ਕੇ ਭੇਜੀਆਂ, ਤੁਸੀਂ ਜਿਵੇਂ ਕਿ ਚੈੱਕ ਕਰ ਲਓ ਤੇ ਕੰਡੀਸ਼ਨ ਚੈੱਕ ਕਰ ਲਓ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ, ਕੋਈ ਕਮੀ ਪੇਸ਼ੀ ਹੈ ਨਹੀਂ, ਨਾ ਕੋਈ ਕਿਸੇ ਪਾਸੋਂ ਡੈਮੇਜ, ਨਾ ਕੋਈ ਟੁੱਟਿਆ ਭੱਜਿਆ, ਕੋਈ ਕਮੀ ਪੇਸ਼ੀ ਇੱਕ ਵੀ ਨਹੀਂ ਮਿਲਣੀ। ਨੰਬਰ ਪਲੇਟ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ ਤੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਹੈ, ਬਾਕੀ ਸ਼ੌਂਕ ਨਾਲ ਰੱਖਿਆ ਹੋਇਆ ਲੱਗਦਾ ਹੈਗਾ, ਬਾਕੀ ਕੰਡੀਸ਼ਨ ਹੀ ਦੱਸ ਰਹੀ ਹੈ ਜੀ। ਤੇ ਇੱਕ ਪੱਚੀ ਮਾਲਕ ਨੇ ਡਿਮਾਂਡ ਰੱਖੀ ਆ, ਬਾਕੀ ਕਹਿੰਦੇ ਸੀਗੇ ਘਾਟਾ ਵਾਧਾ, ਚਲੋ ਵੱਖਰੀ ਗੱਲ ਹੈ ਜੀ, ਮੌਕੇ ਤੇ ਇੱਕ ਵਾਰੀ ਡਿਮਾਂਡ ਹੈ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦਾ ਆਹ ਬੁਲਟ ਹੈਗਾ। ਹੁਣ ਆਪਾਂ ਇੱਕ ਤੁਹਾਡੇ ਖਾਤਰ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਲਟੋ ਗੱਡੀ ਤੁਸੀਂ ਚੈੱਕ ਕਰੋ, ਆਲਟੋ ਐਲ ਐਕਸ ਆਈ ਆ, ਸੋਰੀ ਐਲ ਐਕਸ ਆਈ ਨਹੀਂ, ਕੱਲੀ ਐਲ ਐਕਸ ਹੈ ਜੀ। ਆਲਟੋ ਐਲ ਐਕਸ ਦੋ ਹਜ਼ਾਰ ਚਾਰ ਮਾਡਲ ਹੈ, ਇੰਜਨ ਗੇਅਰ ਵੱਲੋਂ ਫੁੱਲ ਗਰੰਟੀਡ ਹੈ ਜੀ ਤੇ ਏਸੀ ਹੀਟਰ ਵਰਕਿੰਗ ਚ ਹੈ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਸੈਂਟਰ ਲੋਕ ਹੈ, ਬੈਕ ਸਾਈਡ ਕੈਮਰਾ ਲੱਗਿਆ ਹੋਇਆ ਜੀ। ਤੇ ਇਕਵੰਜਾ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ, ਰੇਟ ਹੋ ਜਾਊਗਾ। ਰਾਮਪੁਰਾ ਫੂਲ ਮਾਲਕ ਦਾ ਏਰੀਆ। ਗੱਡੀ ਦੀਆਂ ਫੋਟੋਆਂ ਚੈੱਕ ਕਰ ਲਓ, ਗੱਡੀ ਚੈੱਕ ਕਰ ਲਓ, ਜਾ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਬਾਨਵੇਂ ਜ਼ੀਰੋ ਤਰੇਹਠ ਬਾਈ ਦੋ ਸੌ ਚੌਵੀ। ਜਿਹੜੀ ਵੀ ਗੱਲ ਕਰਨੀ, ਕਿਸੇ ਵੀ ਤਰ੍ਹਾਂ ਦੀ ਕਰਨੀ ਆ, ਤੁਸੀਂ ਆਪੇ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤਾਂ ਜਰੂਰ ਮੈਨੂੰ ਦੱਸਿਓ ਤੁਸੀਂ ਕਮੈਂਟ ਕਰਕੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਕੋਠੀ, ਘਰ, ਮਕਾਨ ਕੁਝ ਵੀ ਹੈ ਤੁਹਾਡੇ ਕੋਲੇ, ਇੱਕ ਵੀਡੀਓ ਜਾਣਕਾਰੀ, ਫੋਟੋਆਂ, ਸਾਰਾ ਕੁਝ ਆਪਣੇ WhatsApp number ਤੇ ਭੇਜ ਦਿਓ। ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ ਜੀ।